ਸੌ ਪਰਸੈਂਟ ਲਓਗੇ ਤਾਂ ਹੀ ਪਾਸ ਹੋਗੇ, ਮਤਲਬ ਚਾਰੇ ਤੇ ਚਾਰੇ ਚਾਹੀਦੀਆਂ। ਦੋਗੇ ਕਿ ਨਹੀਂ?
ਇੱਕ ਸੌ ਦਸ ਪਰਸੈਂਟ ਜੀ।
ਪੱਕਾ ਬਸ ਨਜ਼ਾਰਾ ਲਿਆ ਦਿਓ ਯਾਰ।
ਪੱਕਾ ਹੀ ਪੱਕਾ।
ਤੇ ਉਹਦੇ ਬਾਅਦ ਮੇਰੇ ਕੰਮ ਕਰਨ ਦਾ ਤਰੀਕਾ ਤਾਂ ਪਤਾ ਹੀ ਆ ਤੁਹਾਨੂੰ, ਫਿਰ ਟੈਨਸ਼ਨ ਨਹੀਂ ਲੈਣੀ ਤੁਸੀਂ ਕਿਸੇ ਚੀਜ਼ ਦੀ।
ਤੇ ਤੁਹਾਡੇ ਕਾਗਜ਼ ਵੀ ਪੱਕੇ ਜੀ?
ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਕਹਿੰਦਾ ਉਹ ਮੇਰੀ ਗੱਲ ਤਾਂ ਸੁਣਿਆ ਕਰੋ, ਕਾਗਜ਼ ਭਰ ਕੇ ਦੇਣੀ ਹੈ।
ਸਾਡਾ ਸਰਦਾ ਨਹੀਂ ਤੁਹਾਡੇ ਬਿਨਾਂ ਜੀ। ਹਰੀ ਝੰਡੀ ਤਾਂ ਤੁਸੀਂ ਦੇਣੀ ਹੈ ਮਹਾਰਾਜ।
ਪੱਕਾ ਮੈਂ ਤੁਹਾਨੂੰ ਕਹਿ ਰਿਹਾ, ਪਰਿਵਾਰ ਵਿੱਚ ਲੜੂਗਾ।
ਇਹ ਤੁਸੀਂ ਆਪ
ਓਏ ਨੱਬੇ ਪਰਸੈਂਟ ਤਾਂ ਮੈਂ ਹੀ ਐ।
ਆਪ ਹੀ ਆ ਜਾਓ ਪ੍ਰਧਾਨ ਜੀ।
ਓ ਯਾਰ ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਹੁੰਦਾ, ਪੱਕਾ ਜਾਂ ਮੈਂ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਗੱਲ ਕਰ ਤੇ ਹੁਣ ਐ ਕਰਿਓ, ਹੁਣ ਮੈਂ ਜਾਣਾ ਅੱਗੇ, ਤੁਸੀਂ ਸੋਲਾਂ ਤਰੀਕ ਨੂੰ ਗਿੱਦੜਬਾਹੇ ਵਾਲਿਓ ਚਾਰੇ ਨੂੰ ਹਾਰ ਪਵਾ ਕੇ ਲੈ ਕੇ ਆਇਓ ਤੇ ਸੰਮਤੀਆਂ ਅਨੁਸਾਰ ਜਿਤਾ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ। ਸੌ ਪਰਸੈਂਟ ਲਓਗੇ ਤਾਂ ਹੀ ਪਾਸ ਹੋਗੇ, ਮਤਲਬ ਚਾਰੇ ਤੇ ਚਾਰੇ ਚਾਹੀਦੀਆਂ। ਦੋਗੇ ਕਿ ਨਹੀਂ?
ਇੱਕ ਸੌ ਦਸ ਪਰਸੈਂਟ ਜੀ।
ਪੱਕਾ ਬਸ ਨਜ਼ਾਰਾ ਲਿਆ ਦਿਓ ਯਾਰ।
ਪੱਕਾ ਹੀ ਪੱਕਾ।
ਤੇ ਉਹਦੇ ਬਾਅਦ ਮੇਰੇ ਕੰਮ ਕਰਨ ਦਾ ਤਰੀਕਾ ਤਾਂ ਪਤਾ ਹੀ ਆ ਤੁਹਾਨੂੰ, ਫਿਰ ਟੈਨਸ਼ਨ ਨਹੀਂ ਲੈਣੀ ਤੁਸੀਂ ਕਿਸੇ ਚੀਜ਼ ਦੀ।
ਤੇ ਤੁਹਾਡੇ ਕਾਗਜ਼ ਵੀ ਪੱਕੇ ਜੀ? ਗਿੱਦੜਬਾਹਾ ਪੱਕਾ ਜੀ ਤੁਹਾਡਾ, ਪਹਿਲਾਂ ਸਾਡਾ ਸਰਦਾ ਨਹੀਂ ਤੁਹਾਡੇ ਬਿਨਾਂ ਜੀ।
ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਕਹਿੰਦਾ ਉਹ ਮੇਰੀ ਗੱਲ ਤਾਂ ਸੁਣਿਆ ਕਰੋ, ਕਾਗਜ਼ ਭਰ ਕੇ ਦੇਣੀ ਹੈ।
ਹਰੀ ਝੰਡੀ ਤਾਂ ਤੁਸੀਂ ਦੇਣੀ ਹੈ ਮਹਾਰਾਜ।
ਪੱਕਾ ਮੈਂ ਤੁਹਾਨੂੰ ਕਹਿ ਰਿਹਾ, ਪਰਿਵਾਰ ਵਿੱਚ ਲੜੂਗਾ।
ਇਹ ਤੁਸੀਂ ਆਪ
ਓਏ ਨੱਬੇ ਪਰਸੈਂਟ ਤਾਂ ਮੈਂ ਹੀ ਐ।
ਆਪ ਹੀ ਆ ਜਾਓ ਪ੍ਰਧਾਨ ਜੀ।
ਓ ਯਾਰ ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਹੁੰਦਾ, ਪੱਕਾ ਜਾਂ ਮੈਂ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਗੱਲ ਕਰ ਤੇ ਹੁਣ ਐ ਕਰਿਓ, ਹੁਣ ਮੈਂ ਜਾਣਾ ਅੱਗੇ, ਤੁਸੀਂ ਸੋਲਾਂ ਤਰੀਕ ਨੂੰ ਗਿੱਦੜਬਾਹੇ ਵਾਲਿਓ ਚਾਰੇ ਨੂੰ ਹਾਰ ਪਵਾ ਕੇ ਲੈ ਕੇ ਆਇਓ ਤੇ ਸੰਮਤੀਆਂ ਅਨੁਸਾਰ ਜਿਤਾ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ। ਸੌ ਪਰਸੈਂਟ ਲਓਗੇ ਤਾਂ ਹੀ ਪਾਸ ਹੋਗੇ, ਮਤਲਬ ਚਾਰੇ ਤੇ ਚਾਰੇ ਚਾਹੀਦੀਆਂ। ਦੋਗੇ ਕਿ ਨਹੀਂ?
ਇੱਕ ਸੌ ਦਸ ਪਰਸੈਂਟ ਜੀ।
ਪੱਕਾ ਬਸ ਨਜ਼ਾਰਾ ਲਿਆ ਦਿਓ ਯਾਰ।
ਪੱਕਾ ਹੀ ਪੱਕਾ।
ਤੇ ਉਹਦੇ ਬਾਅਦ ਮੇਰੇ ਕੰਮ ਕਰਨ ਦਾ ਤਰੀਕਾ ਤਾਂ ਪਤਾ ਹੀ ਆ ਤੁਹਾਨੂੰ, ਫਿਰ ਟੈਨਸ਼ਨ ਨਹੀਂ ਲੈਣੀ ਤੁਸੀਂ ਕਿਸੇ ਚੀਜ਼ ਦੀ।
ਤੇ ਤੁਹਾਡੇ ਕਾਗਜ਼ ਵੀ ਪੱਕੇ ਜੀ? ਗਿੱਦੜਬਾਹਾ ਪੱਕਾ ਜੀ ਤੁਹਾਡਾ, ਪਹਿਲਾਂ ਸਾਡਾ ਸਰਦਾ ਨਹੀਂ ਤੁਹਾਡੇ ਬਿਨਾਂ ਜੀ।
ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਕਹਿੰਦਾ ਉਹ ਮੇਰੀ ਗੱਲ ਤਾਂ ਸੁਣਿਆ ਕਰੋ, ਕਾਗਜ਼ ਭਰ ਕੇ ਦੇਣੀ ਹੈ।
ਹਰੀ ਝੰਡੀ ਤਾਂ ਤੁਸੀਂ ਦੇਣੀ ਹੈ ਮਹਾਰਾਜ।
ਪੱਕਾ ਮੈਂ ਤੁਹਾਨੂੰ ਕਹਿ ਰਿਹਾ, ਪਰਿਵਾਰ ਵਿੱਚ ਲੜੂਗਾ।
ਇਹ ਤੁਸੀਂ ਆਪ
ਓਏ ਨੱਬੇ ਪਰਸੈਂਟ ਤਾਂ ਮੈਂ ਹੀ ਐ।
ਆਪ ਹੀ ਆ ਜਾਓ ਪ੍ਰਧਾਨ ਜੀ।
ਓ ਯਾਰ ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਹੁੰਦਾ, ਪੱਕਾ ਜਾਂ ਮੈਂ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਗੱਲ ਕਰ ਤੇ ਹੁਣ ਐ ਕਰਿਓ, ਹੁਣ ਮੈਂ ਜਾਣਾ ਅੱਗੇ, ਤੁਸੀਂ ਸੋਲਾਂ ਤਰੀਕ ਨੂੰ ਗਿੱਦੜਬਾਹੇ ਵਾਲਿਓ ਚਾਰੇ ਨੂੰ ਹਾਰ ਪਵਾ ਕੇ ਲੈ ਕੇ ਆਇਓ ਤੇ ਸੰਮਤੀਆਂ ਅਨੁਸਾਰ ਜਿਤਾ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ। ਸੌ ਪਰਸੈਂਟ ਲਓਗੇ ਤਾਂ ਹੀ ਪਾਸ ਹੋਗੇ, ਮਤਲਬ ਚਾਰੇ ਤੇ ਚਾਰੇ ਚਾਹੀਦੀਆਂ। ਦੋਗੇ ਕਿ ਨਹੀਂ?
ਇੱਕ ਸੌ ਦਸ ਪਰਸੈਂਟ ਜੀ।
ਪੱਕਾ ਬਸ ਨਜ਼ਾਰਾ ਲਿਆ ਦਿਓ ਯਾਰ।
ਪੱਕਾ ਹੀ ਪੱਕਾ।
ਤੇ ਉਹਦੇ ਬਾਅਦ ਮੇਰੇ ਕੰਮ ਕਰਨ ਦਾ ਤਰੀਕਾ ਤਾਂ ਪਤਾ ਹੀ ਆ ਤੁਹਾਨੂੰ, ਫਿਰ ਟੈਨਸ਼ਨ ਨਹੀਂ ਲੈਣੀ ਤੁਸੀਂ ਕਿਸੇ ਚੀਜ਼ ਦੀ।
ਤੇ ਤੁਹਾਡੇ ਕਾਗਜ਼ ਵੀ ਪੱਕੇ ਜੀ? ਗਿੱਦੜਬਾਹਾ ਪੱਕਾ ਜੀ ਤੁਹਾਡਾ, ਪਹਿਲਾਂ ਸਾਡਾ ਸਰਦਾ ਨਹੀਂ ਤੁਹਾਡੇ ਬਿਨਾਂ ਜੀ।
ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਕਹਿੰਦਾ ਉਹ ਮੇਰੀ ਗੱਲ ਤਾਂ ਸੁਣਿਆ ਕਰੋ, ਕਾਗਜ਼ ਭਰ ਕੇ ਦੇਣੀ ਹੈ।
ਹਰੀ ਝੰਡੀ ਤਾਂ ਤੁਸੀਂ ਦੇਣੀ ਹੈ ਮਹਾਰਾਜ।
ਪੱਕਾ ਮੈਂ ਤੁਹਾਨੂੰ ਕਹਿ ਰਿਹਾ, ਪਰਿਵਾਰ ਵਿੱਚ ਲੜੂਗਾ।
ਇਹ ਤੁਸੀਂ ਆਪ ਆਪ ਹੀ ਆ ਜਾਓ ਪ੍ਰਧਾਨ ਜੀ।
ਓਏ ਨੱਬੇ ਪਰਸੈਂਟ ਤਾਂ ਮੈਂ ਹੀ ਐ। ਓ ਯਾਰ ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਹੁੰਦਾ, ਪੱਕਾ ਜਾਂ ਮੈਂ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਗੱਲ ਕਰ।
ਤੇ ਹੁਣ ਐਂ ਕਰਿਓ, ਹੁਣ ਮੈਂ ਜਾਣਾ ਅੱਗੇ, ਤੁਸੀਂ ਸੋਲਾਂ ਤਰੀਕ ਨੂੰ ਗਿੱਦੜਬਾਹੇ ਵਾਲਿਓ ਚਾਰੇ ਨੂੰ ਹਾਰ ਪਵਾ ਕੇ ਲੈ ਕੇ ਆਇਓ ਤੇ ਸਬਜ਼ੀਆਂ ਅਨੁਸਾਰ ਜਿਤਾ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ। ਸੌ ਪਰਸੈਂਟ ਲਾਉਂਗੇ ਤਾਂ ਹੀ ਪਾਸ ਹੋਗੇ, ਮਤਲਬ ਚਾਰੇ ਤੇ ਚਾਰੇ ਚਾਹੀਦੀਆਂ। ਦੋਗੇ ਕਿ ਨਹੀਂ?
ਇੱਕ ਸੌ ਦਸ ਪਰਸੈਂਟ ਜੀ।
ਪੱਕਾ ਬਸ ਨਜ਼ਾਰਾ ਲਿਆ ਦਿਓ ਯਾਰ। ਤੇ ਉਹਦੇ ਬਾਅਦ ਮੇਰੇ ਕੰਮ ਕਰਨ ਦਾ ਤਰੀਕਾ ਤਾਂ ਪਤਾ ਹੀ ਆ ਤੁਹਾਨੂੰ, ਫਿਰ ਟੈਨਸ਼ਨ ਨਹੀਂ ਲੈਣੀ ਤੁਸੀਂ ਕਿਸੇ ਚੀਜ਼ ਦੀ।
ਤੇ ਤੁਹਾਡੇ ਕਾਗਜ਼ ਵੀ ਪੱਕੇ ਜੀ?
ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਕਹਿੰਦਾ ਉਹ ਮੇਰੀ ਗੱਲ ਤਾਂ ਸੁਣਿਆ ਕਰੋ, ਕਾਗਜ਼ ਭਰਨੇ ਤਾਂ ਨਹੀਂ ਹੈ।
ਸਾਡਾ ਸਰਦਾ ਨਹੀਂ ਤੁਹਾਡੇ ਬਿਨਾਂ ਜੀ। ਹਰੀ ਜਾਂਦੀ ਤਾਂ ਤੁਸੀਂ ਦੇ ਦਈਏ ਮਹਾਰਾਜ।
ਪੱਕਾ ਮੈਂ ਤੁਹਾਨੂੰ ਕਹਿ ਰਿਹਾ, ਪਰਿਵਾਰ ਵਿੱਚ ਲੜੂਗਾ।
ਇਹ ਤੁਸੀਂ ਆਪ
ਓਏ ਨੱਬੇ ਪਰਸੈਂਟ ਤਾਂ ਮੈਂ ਹੀ ਐ।
ਆਪ ਹੀ ਲਾ ਦਿਓ ਪ੍ਰਧਾਨ ਜੀ।
ਓ ਯਾਰ ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਹੁੰਦਾ ਪੱਕਾ, ਜਾਂ ਮੈਂ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਗੱਲ ਕਰ ਤੇ ਹੁਣ ਐਂ ਕਰਿਓ, ਹੁਣ ਮੈਂ ਜਾਣਾ ਅੱਗੇ, ਤੁਸੀਂ ਸੋਲਾਂ ਤਰੀਕ ਨੂੰ ਗਿੱਦੜਬਾਹੇ ਵਾਲਿਓ ਚਾਰੇ ਨੂੰ ਹਾਰ ਪਵਾ ਕੇ ਲੈ ਕੇ ਆਇਓ ਤੇ ਸਬਜ਼ੀਆਂ ਅਨੁਸਾਰ ਜਿਤਾ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ।